ਹਾਂਜੀ, ਮਤਲਬ ਜੀ ਅੱਜ ਸ਼ਿਵ ਪੁਰਾਣ ਕਥਾ ਹੋਣੀ ਹੈ, ਕਿੰਨੇ ਦਿਨ ਤੱਕ ਹੋਣੀ ਹੈ, ਟਾਈਮਿੰਗ ਕੀ ਹੈ ਇਹਦਾ ਤੇ ਕਿੰਨੇ ਕੁ ਭਗਤ ਆਉਣਗੇ?
ਦੇਖੋ, ਤੁਸੀਂ ਅੱਜ ਖੁਦ ਦੇਖ ਰਹੇ ਹੋ, ਬਹੁਤ ਹੀ ਜ਼ਿਆਦਾ ਸ਼ਰਧਾਲੂ ਆਏ ਹੋਏ ਨੇ ਔਰ ਮੈਨੂੰ ਬੜੀ ਖੁਸ਼ੀ ਹੈ ਵੀ ਬਹੁਤ ਹੀ ਤਰੀਕੇ ਨਾਲ ਬਠਿੰਡਾ ਵਾਸੀਆਂ ਨੇ ਇਹਨਾਂ ਨੂੰ ਅਪਣਾਇਆ ਔਰ ਇੰਨਾ ਅੱਛਾ ਪ੍ਰੇਮ ਜੋ ਬਠਿੰਡਾ ਵਾਸੀਆਂ ਨੇ, ਸਾਡੇ ਪਰਿਵਾਰ ਨੇ, ਸਾਡੀ ਟੀਮ ਨੇ ਇਹਨਾਂ ਨੂੰ ਦਿੱਤਾ ਹੈ। ਮੈਂ ਉਹ ਸਾਰੇ ਬਠਿੰਡਾ ਵਾਸੀਆਂ ਦਾ ਧੰਨਵਾਦ ਕਰਦਾ ਔਰ ਇਹ ਸ਼ਰਧਾਲੂ, ਜਿਵੇਂ ਗੁਰੂ ਜੀ ਨੇ ਦੱਸਿਆ, ਜਦੋਂ ਵੀ ਅਤਿਥੀ ਆਉਂਦਾ ਹੈ, ਉਹ ਰੱਬ ਦਾ ਰੂਪ ਹੁੰਦਾ ਹੈ ਤੇ ਇਹ ਸ਼ਰਧਾਲੂ ਅੱਜ ਬਠਿੰਡਾ 'ਚ ਆਏ ਨੇ ਤੇ ਪੂਰੇ ਬਠਿੰਡਾ ਵਾਸਤੇ ਇਹ ਰੱਬ ਦਾ ਰੂਪ ਹੈ। ਹੁਣ ਰੱਬ, ਈਸ਼ਵਰ, ਸ਼ੰਕਰ, ਸ਼ਿਵ, ਸਾਰੇ ਆਪਾਂ ਇਹ ਕਹਿ ਸਕਦੇ ਹਾਂ ਵੀ ਜਿਸ ਵੀ ਭਾਸ਼ਾ 'ਚ ਜਿਹਨੂੰ ਵੀ ਲੋਕੀ ਰੱਬ ਮੰਨਦੇ ਨੇ, ਉਹ ਅੱਜ ਬਠਿੰਡਾ ਦੇ ਵਿੱਚ ਆਉਣ ਵਾਲੇ 7 ਦਿਨ, ਜਿਵੇਂ ਗੁਰੂ ਜੀ ਨੇ ਕਿਹਾ, ਅੱਜ ਬਠਿੰਡਾ ਦੇ ਵਿੱਚ ਆਏ ਹੋਏ ਨੇ। ਮੈਂ ਇਹੀ ਸਭ ਨੂੰ ਬੇਨਤੀ ਕਰੂੰਗਾ ਵੀ ਜਿੰਨੀ ਸੇਵਾ ਜਿਸ ਦੀ ਕੀਤੀ ਜਾ ਸਕੇ, ਉਹ ਕਰਨੀ ਚਾਹੀਦੀ ਹੈ। ਔਰ ਦੂਸਰਾ, ਲੋਕਾਂ ਦੇ ਇੰਨਾ ਜ਼ਿਆਦਾ ਖੁਸ਼ ਨੇ, ਇੰਨਾ ਜ਼ਿਆਦਾ ਖੁਸ਼ਹਾਲ ਮਾਹੌਲ ਹੈ ਔਰ ਇੰਨਾ ਜ਼ਿਆਦਾ ਰਸ਼ ਤੁਸੀਂ ਦੇਖ ਰਹੇ ਹੋ, ਪਹਿਲਾ ਦਿਨ ਹੈ। ਹਮੇਸ਼ਾ ਜਦੋਂ ਵੀ ਪਹਿਲੇ ਦਿਨ ਤੋਂ ਸਟਾਰਟ ਹੁੰਦਾ ਹੈ, ਤੀਸਰੇ ਚੌਥੇ ਦਿਨ ਰਸ਼ ਹੋਰ ਵੱਧਦਾ ਹੁੰਦਾ ਹੈ। ਤੇ ਇਸ ਕਰਕੇ ਤੁਸੀਂ ਅੱਜ ਪਹਿਲੇ ਦਿਨ ਹੀ ਦੇਖਿਆ ਵੀ ਇੰਨਾ ਅੱਛਾ ਮਾਹੌਲ ਹੈ। ਸਾਨੂੰ ਉਮੀਦ ਹੈ ਵੀ ਲੋਕ ਹੋਰ ਇਹਨੂੰ ਜ਼ਿਆਦਾ ਇਸੇ ਤਰ੍ਹਾਂ ਕਥਾ ਦਾ ਆਨੰਦ ਮਾਣਨਗੇ।
ਮਤਲਬ ਕਿੰਨੇ ਕੁ ਭਗਤ ਆਉਣਗੇ ਤੇ ਕੀ ਕੀ ਅਰੇਂਜਮੈਂਟ ਕੀਤੇ ਗਏ ਨੇ ਭਗਤਾਂ ਲਈ ਬਾਹਰੋਂ ਆਏ?
ਅਰੇਂਜਮੈਂਟ ਤਾਂ ਤੁਸੀਂ ਸਾਰੇ ਆਲਰੇਡੀ ਦੇਖਿਓ ਕਿੰਨਾ ਅੱਛਾ ਪੰਡਾਲ ਹੈ, ਲੋਕੀ ਪਿਆਰ ਨਾਲ ਬੈਠੇ ਨੇ, ਖਾਣੇ ਦੀ ਵਿਵਸਥਾ ਹੈ, ਚਾਹ ਪਾਣੀ ਦੀ ਵਿਵਸਥਾ ਹੈ, ਸਾਰੀਆਂ ਵਿਵਸਥਾ ਰੱਖੀਆਂ ਗਈਆਂ। ਰਹਿਣ ਦਾ ਜੇ ਕੋਈ ਰਹਿੰਦੇ ਨੇ ਸ਼ਰਧਾਲੂ, ਜਿਵੇਂ ਰਾਤ ਵੀ ਰੁਕੇ ਪੰਡਾਲ 'ਚ, ਨੱਚੇ ਗਾਏ। ਅੱਜ ਵੀ ਅਸੀਂ ਰਾਤ ਨੂੰ ਖੁਦ ਆਊਂਗਾ ਮੈਂ ਔਰ ਆ ਕੇ ਸਾਰੇ ਸ਼ਰਧਾਲੂ ਨੂੰ ਪੁੱਛਾਂਗੇ, ਜੇ ਕਿਸੇ ਨੂੰ ਦੁੱਖ ਤਕਲੀਫ ਅਸੀਂ ਉਹ ਵੀ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ।
ਠੀਕ ਹੈ
ਸਰ। ਭੇਜ ਦਾਂਗੇ।
ਠੀਕ ਹੈ। ਹੈਂ? ਹਾਂਜੀ ਮੇਅਰ ਸਾਹਿਬ, ਕਥਾ ਕਰਾਈ ਜਾ ਰਹੀ ਹੈ ਤੁਹਾਡੇ ਪਰਿਵਾਰ ਵੱਲੋਂ, ਕੀ ਕਹਿਣਾ ਚਾਹੋਗੇ?
ਸਰ, ਆਸ਼ੀਰਵਾਦ ਮਿਲ ਰਿਹਾ ਬਹੁਤ ਲੋਕਾਂ ਦਾ। ਡਿਫਰੈਂਟ ਡਿਫਰੈਂਟ ਸਟੇਟਸ ਤੋਂ, ਪੂਰੇ ਕੰਟਰੀ ਵਾਈਡ ਤੋਂ ਲੋਕ ਆ ਰਹੇ ਹੈਗੇ। ਇੱਥੇ ਹਜ਼ਾਰਾਂ ਦੀ ਗਿਣਤੀ 'ਚ, ਤਾਦਾਦ 'ਚ ਲੋਕ ਪਹੁੰਚੇ ਨੇ ਕਥਾ ਸੁਣਨ ਦੇ ਵਾਸਤੇ, ਕਥਾ ਦਾ ਲਾਭ ਲੈਣ ਵਾਸਤੇ ਤੇ ਬਹੁਤ ਹੀ ਸੋਹਣਾ ਤੇ ਭਗਤੀ ਦਾ ਮਾਹੌਲ ਹੋ ਰੱਖਿਆ ਹੈ। ਸ਼ਰਧਾਲੂ ਦੂਰੋਂ ਆ ਕੇ ਇੱਥੇ ਆਸ਼ੀਰਵਾਦ ਵੀ ਦੇ ਰਹੇ ਨੇ ਤੇ ਸ਼ਿਵ ਜੀ ਦਾ ਆਸ਼ੀਰਵਾਦ ਲੈ ਵੀ ਰਹੇ ਨੇ ਤੇ ਬਹੁਤ ਹੀ ਸਾਡੇ ਪਰਿਵਾਰ ਵਾਸਤੇ ਮਾਣ ਦੀ ਗੱਲ ਹੈ, ਖੁਸ਼ੀ ਦੀ ਗੱਲ ਹੈ ਵੀ ਪ੍ਰਭੂ ਨੇ ਸਾਨੂੰ ਇੰਨੀ ਬਖਸ਼ੀ ਤਾਕਤ ਕਿ ਅਸੀਂ ਇਹ ਦੂਸਰੀ ਵਾਰ ਫਿਰ ਹੋਰ ਵੱਡੇ ਪੱਧਰ ਤੇ ਕਰਾ ਪਾ ਰਹੇ ਹਾਂ। ਤੇ ਇੱਥੇ ਹਰ ਤਰੀਕੇ ਦਾ ਵਿਵਸਥਾ ਕੀਤੀ ਗਈ ਹੈਗੀ ਹੈ। ਲੰਗਰ ਚੱਲ ਰਿਹਾ 24 ਘੰਟੇ, ਨਹਾਉਣ ਦੀ, ਵਾਸ਼ਰੂਮਸ ਦੀ ਪ੍ਰੋਪਰ ਵਿਵਸਥਾ ਹੈਗੀ ਹੈ। ਲੋਕ ਇੱਥੇ ਬਹੁਤ ਵਧੀਆ ਖੁਸ਼ੀ ਨਾਲ ਕਥਾ ਦਾ ਲਾਭ ਲੈ ਰਹੇ ਨੇ ਤੇ ਮਤਲਬ ਸਾਨੂੰ ਵੀ ਆਸ਼ੀਰਵਾਦ ਦੇ ਰਹੇ ਆ ਤੇ ਖੁਦ ਵੀ ਪ੍ਰਭੂ ਦਾ ਆਸ਼ੀਰਵਾਦ ਲੈ ਰਹੇ ਆ।
ਮੇਅਰ ਸਾਹਿਬ, ਪ੍ਰਸ਼ਾਸਨ ਦਾ ਕਿਸ ਤਰ੍ਹਾਂ ਦਾ ਸਹਿਯੋਗ ਹੈ? ਪ੍ਰਸ਼ਾਸਨ ਹਰ ਇੱਕ ਗੇਟ ਤੇ ਲੱਗੇ ਹੋਏ ਨੇ ਕਿ
ਪ੍ਰਸ਼ਾਸਨ ਦਾ ਟੋਟਲੀ 100% ਸਹਿਯੋਗ ਹੈ ਜੀ, ਚਾਹੇ ਉਹ ਪੁਲਿਸ ਪ੍ਰਸ਼ਾਸਨ ਹੋਵੇ, ਚਾਹੇ ਉਹ ਆਪਣੀ ਕਾਰਪੋਰੇਸ਼ਨ ਹੋਵੇ, ਚਾਹੇ ਉਹ ਇੰਪਰੂਵਮੈਂਟ ਟਰਸਟ ਹੋਵੇ ਜਿਨ੍ਹਾਂ ਦੀ ਲੈਂਡ ਤੇ ਅਸੀਂ ਇਹ ਕਰ ਰਹੇ ਹਾਂ। ਬਹੁਤ ਹੀ ਜ਼ਿਆਦਾ ਵਧੀਆ ਸਹਿਯੋਗ ਮਿਲ ਰਿਹਾ। ਧਰਮ ਦੇ ਕੰਮ ਵਿੱਚ ਕੋਈ ਵੀ ਕਿਸੇ ਵੀ ਚੀਜ਼ ਦੀ ਦਿੱਕਤ ਨਹੀਂ ਆ ਰਹੀ। ਬਹੁਤ ਹਰ ਵਰਗ ਦੇ ਲੋਕਾਂ ਦੀ, ਆਪਣੇ ਹਰ ਡਿਪਾਰਟਮੈਂਟ ਦੀ ਮਦਦ ਮਿਲ ਰਹੀ ਹੈ, ਪੂਰੇ ਬਠਿੰਡੇ ਸ਼ਹਿਰ ਦੀ ਮਦਦ ਮਿਲ ਰਹੀ ਹੈ। ਇੱਕ ਪਰਿਵਾਰ ਦੀ ਤਰ੍ਹਾਂ ਇੱਥੇ ਕੰਮ ਕਰਾਇਆ ਜਾ ਰਿਹਾ ਹੈ।
ਬਠਿੰਡਾ ਵਾਸੀਆਂ ਨੂੰ ਕੋਈ ਮੈਸੇਜ?
ਬਠਿੰਡਾ ਵਾਸੀਆਂ ਦਾ ਪਹਿਲਾਂ ਧੰਨਵਾਦ ਕਿ ਸਾਰੇ ਲੋਕ ਇੱਥੇ ਆ ਰਹੇ ਆ, ਬਹੁਤ ਹੀ ਸ਼ਾਂਤੀਪੂਰਵਕ ਇਸ ਕਥਾ ਦਾ ਲਾਭ ਉਠਾ ਰਹੇ ਆ ਤੇ ਨਾਲੇ ਜਿੰਨੇ ਲੋਕ ਬਾਹਰੋਂ ਵੀ ਆਏ ਆ, ਉਹਨਾਂ ਦਾ ਵੀ ਬਹੁਤ ਵਧੀਆ ਤਰ੍ਹਾਂ welcome ਕਰ ਰਹੇ ਆ, ਹੋਸਟ ਕਰ ਰਹੇ ਆ ਉਹਨਾਂ ਨੂੰ।
ਮੇਅਰ ਸਾਹਿਬ, ਜੇ ਗੱਲ ਕਰੀਏ, ਅਸੀਂ ਅੰਦਰ ਪੰਡਾਲ 'ਚ ਜਾ ਕੇ ਆਏ ਹਾਂ, ਇੱਕ ਵਿਆਹ ਵਰਗਾ ਮਾਹੌਲ ਅੰਦਰ ਕ੍ਰੀਏਟ ਹੈ, ਕਿਵੇਂ, ਕੀ ਕਹਿਣਾ ਚਾਹੋਗੇ?
ਸਰ, ਉਹੀ ਇਹ ਆਸਥਾ ਦਾ ਕੰਮ ਹੈ ਜੀ। ਇਹ ਸਾਰਾ ਕੁਝ ਤਾਕਤ ਤਾਂ ਪ੍ਰਭੂ ਦਿੰਦੇ ਆ ਜੀ। ਉਸ ਹਿਸਾਬ ਨਾਲ ਅਸੀਂ ਆਪਣੀ ਮਿਹਨਤ ਕੀਤੀ ਤੇ ਇੰਨਾ ਸੋਹਣਾ ਪੰਡਾਲ ਨਿਕਲ ਕੇ ਆਇਆ ਤੇ ਉਸੇ ਹਿਸਾਬ ਨਾਲ ਸੋਹਣੇ ਸੋਹਣੇ ਲੋਕ ਸ਼ਰਧਾਲੂ ਇੱਥੇ ਪਹੁੰਚੇ ਆ ਤੇ ਇਸ ਪੰਡਾਲ ਨੂੰ ਚਾਰ ਚੰਦ ਲਗਾ ਰਹੇ।
ਸ਼ਰਧਾਲੂਆਂ ਵੱਲੋਂ ਤੇ ਖਾਸ ਕਰਕੇ ਤੁਹਾਡੇ ਪਰਿਵਾਰ ਵੱਲੋਂ ਨੱਚ ਟੱਪ ਕੇ ਖੁਸ਼ੀ ਮਨਾਈ ਜਾ ਰਹੀ ਹੈ।
ਜੀ।
ਕੀ ਕਹਿਣਾ ਚਾਹੋਗੇ?
ਇਹੀ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਸ਼ਰਧਾ ਦਾ ਮੌਕਾ, ਉਹ ਵੀ ਖੁਸ਼ੀ ਨਾਲ ਨੱਚ ਟੱਪ ਕੇ ਜੇ ਆਪਾਂ ਭਗਤੀ ਕਰ ਰਹੇ ਹੈਗੇ ਆ, ਪ੍ਰਭੂ ਦੀ ਲੀਲਾ ਵਿੱਚ ਲੀਨ ਹੋ ਰਹੇ ਆ, ਤੇ ਇਸ ਤੋਂ ਵੱਧ ਵਧੀਆ ਗੱਲ ਨਹੀਂ ਹੋ ਸਕਦੀ। ਤੇ ਸਾਰਿਆਂ ਨੂੰ ਇਹੀ ਮੈਸੇਜ ਹੈ ਕਿ ਆਓ ਆਪਾਂ ਇਕੱਠੇ ਰਲ ਕੇ ਆਸ਼ੀਰਵਾਦ ਲਈਏ ਤੇ ਕੁਝ ਨਵਾਂ ਸਿੱਖੀਏ ਮਹਾਸ਼ਿਵ ਪੁਰਾਣ ਦੀ ਕਥਾ ਤੋਂ।
ਠੀਕ।
ਓਕੇ।
ਆ ਜਾਓ।
कहाँ से आए हो?
अबोहर से आए हैं। मेरा नाम इंदू बाला है और मेरे को तो बहुत अच्छा लगता है। मेरे तो घर में मन ही नहीं लगता। मैं तो शिव की ही एक लोटा जल सारी समस्या का हल, क्या किसको रोइए, चादर तान के सोइए, ठीक है ना? बहुत अच्छा लगता है, बहुत अच्छा लगता है। मैं क्या बताऊं, मैं बयान भी नहीं कर सकती हूँ। मेरे को तो सपने ही मतलब ये शिव पुराण के आते हैं, शिवलिंग के आते हैं। यहाँ पे लंगर पानी, बैठना उठना, नाचना गाना, मेरे को तो यही अच्छा लगता है, ठीक है ना? आग लगे बस्ती में, अपन रहो मस्ती में। कोई मेरे को तो गृहस्थी, बच्चे, मेरे को तो रिश्तेदारी मैंने तो सामट के एक तरफ रख दी। मैं तो बस ये बाबा ही जो कुछ करे। हाँ, साधना में तो हर जगह जहाँ पे होती है। एक साल हो गया, यहाँ से शुरू किया था मैंने पंडाल और यहाँ मेरा छठा पंडाल है और मैं तो मतलब 7 दिन यहीं रहती हूँ, 5 दिन की होती है, 2 दिन की होती है।